ਤੇ ਨਾਲ ਇੱਕ ਬਹੁਤ ਹੀ ਸੋਹਣੀ ਜਿਹੀ ਟਰੋਫੀ ਇੱਕੀ ਸੌ ਰੁਪਈਆ ਦੇ ਕੇ ਸਨਮਾਨਿਤ ਕੀਤਾ ਜਾਵੇ। ਇਹਨਾਂ ਨੂੰ ਜੋ ਨਗਦ ਰਾਸ਼ੀ ਦਿੱਤੀ ਜਾ ਰਹੀ ਹੈ ਇਕੱਤੀ ਸੌ ਰੁਪਈਆ, ਪਿੰਡ ਨਸੀਰਪੁਰ ਦੀ ਫਸਟ ਪੋਜੀਸ਼ਨ ਤੇ ਜੋ ਸਾਡੇ ਚਾਰ ਵਜੇ ਉੱਠ ਕੇ ਸਾਰੇ ਬੱਚਿਆਂ ਨੂੰ ਸਰਦਾਰ ਮੱਖਣ ਸਿੰਘ ਜੀ ਦਾ ਬੇਟਾ ਮਨਜੋਤ ਸਿੰਘ ਬਾਜ,
ਇੱਧਰ ਵੇਖ ਨਾਲੇ, ਇੱਧਰ ਵੇਖ।
ਬਾਬਾ ਜੀਵਨ ਸਿੰਘ ਜੀ ਕਲੱਬ, ਸਾਡੇ ਸਰਦਾਰ ਜੱਸਾ ਸਿੰਘ ਜੀ ਵੀਰ ਚੱਕਰ ਸੂਬੇਦਾਰ ਸਾਹਿਬ, ਉਹਨਾਂ ਦੇ ਬੇਟਾ ਜੀ ਦਾ ਸਨਮਾਨ ਹੋ ਰਿਹਾ ਜਿਨ੍ਹਾਂ ਨੂੰ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੱਖਣ ਸਿੰਘ ਪਿੰਡ ਨਸੀਰਪੁਰ ਤੋਂ। ਮੈਂ ਹਰ ਇੱਕ ਪਿੰਡ ਨੂੰ ਅਪੀਲ ਕਰਦਾ ਕਿ ਆਪਣੇ ਛੋਟੇ ਛੋਟੇ ਇਵੈਂਟ ਕਰਾਇਆ ਕਰੋ ਤੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਿਆ ਕਰੋ, ਕਿਉਂਕਿ ਬੱਚੇ ਜੇ ਤੇ ਖੇਡਾਂ ਨੂੰ ਉਤਸ਼ਾਹਿਤ ਹੋਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ, ਤੇ ਜੇ ਆਪਾਂ ਛੋਟੀ ਪੀੜ੍ਹੀ ਨੂੰ ਸਾਂਭ ਲਾਂਗੇ ਤੇ ਬਚੀ ਰਹੂਗੀ। ਤੇ ਸਾਰੇ ਪਿੰਡਾਂ ਦੇ ਲਾਗੇ ਲਾਗੇ ਪਿੰਡਾਂ ਦੇ ਵੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੋੜੋ ਤੇ ਨਸ਼ਿਆਂ ਤੋਂ ਦੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਚ ਸਾਹਿਬ, ਕਿੰਨੀਆਂ ਟੀਮਾਂ ਸੀ ਅੱਜ?
ਅੱਜ ਕੁੱਲ ਚਾਰ ਟੀਮਾਂ ਸੀ।
ਤੇ ਕਿਹੜੀ ਜੇਤੂ ਰਹੀ ਟੀਮ?
ਆਪਣੇ ਨਸੀਰਪੁਰ ਪਿੰਡ ਦੀ ਟੀਮ ਜੇਤੂ ਰਹੀ ਹੈ। ਦੋਵੇਂ ਟੀਮਾਂ ਆਪਣੇ ਨਸੀਰਪੁਰ ਦੇ ਛੋਟੇ ਪੱਧਰ ਦੀ, ਵੱਡੇ ਪੱਧਰ ਦੋਵੇਂ ਜੇਤੂ ਰਹੀਆਂ ਟੀਮਾਂ।
ਪਵਨਦੀਪ ਕੌਰ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਂਦਾ, ਤਿੰਨੇ ਹੀ ਆ ਜਾਣ। ਰਣਵੀਰ ਨਸੀਰਪੁਰ, ਰਣਵੀਰ ਨਸੀਰ, ਵਿਪਨਜੀਤ ਸਿੰਘ ਨਸੀਰਪੁਰ, ਗੁਰਸਰਨ ਸਿੰਘ ਨਸੀਰਪੁਰ, ਗੁਰਸਰਨ ਸਿੰਘ ਨਸੀਰਪੁਰ, ਸ਼ੇਰਬਾਜ਼, ਸ਼ੇਰਬਾਜ਼ ਸਿੰਘ ਨਸੀਰਪੁਰ, ਸ਼ੇਰਬਾਜ਼, ਉਹਨਾਂ ਦੇ ਪਰਿਵਾਰ ਤੋਂ ਆਇਆ ਵਾ ਸਨਮਾਨ ਤੋਂ ਲੈ। ਗੁਰਕਮਲਪ੍ਰੀਤ ਕੌਰ ਸੈਕੰਡ ਪ੍ਰਾਈਜ਼।
ਬੱਲੋ ਬੱਲੋ ਆਂਦੇ ਆ ਇਹਨੂੰ, ਬੱਲੋ ਆਂਦੇ ਨਹੀਂ ਫਿਰਦਾ ਗਾੜੀ ਗਾੜੀ ਸਾਰਿਆਂ ਨੂੰ ਓਏ। ਉਹ ਲੈ ਗਿਆ ਨੰਬਰ ਓਏ, ਤਾੜੀਆਂ ਓਏ। ਸਾਡੇ ਕਾਰਨ ਵੇਖ ਤੇ ਸਾਰੇ ਬੱਚਿਆਂ ਨੂੰ ਸਰਦਾਰ ਮੱਖਣ ਸਿੰਘ ਜੀ ਦਾ ਬੇਟਾ ਮਨਜੋਤ ਸਿੰਘ ਬਾਜ, ਬਾਬਾ ਜੀਵਨ ਸਿੰਘ ਯੂਥ ਕਲੱਬ, ਸਾਡੇ ਸਰਦਾਰ ਜੱਸਾ ਸਿੰਘ ਜੀ ਵੀਰ ਚੱਕਰ ਸੂਬੇਦਾਰ ਸਾਹਿਬ, ਉਹਨਾਂ ਦੇ ਬੇਟਾ ਜੀ ਦਾ ਸਨਮਾਨ ਹੋ ਰਿਹਾ, ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ।
ਨਾ ਨਾ ਸਵੇਰ ਦਾ ਹੀ।
ਸੇਵਾ ਐਨ ਆਰ I ਵੀਰਾਂ ਵੱਲੋਂ ਭੇਜੀ ਗਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਨੈਸ਼ਨਲ ਖੇਡ ਕੇ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਯੋਗਦਾਨ ਵਾ ਬੱਚਿਆਂ ਨੂੰ ਖਿਡਾਉਣ ਦੇ ਵਿੱਚ। ਸਾਡੇ ਰੈਫਰੀ ਸਾਹਿਬ ਬਹੁਤ ਹੀ ਵਧੀਆ। ਪਿੰਡ ਲੱਦਾ ਮੁੰਡਾ ਤੇ ਪਿੰਡ ਨਸੀਰਪੁਰ। ਉਧਰ ਦਕੋਏ ਦੀ ਟੀਮ ਦਾ ਸਮਰ। ਨਸੀਰਪੁਰ ਵੱਲੋਂ ਐਨ ਆਰ I ਵੀਰਾਂ ਦਾ ਬਹੁਤ ਵੱਡਾ ਉਪਰਾਲਾ ਵਾ, ਜਿਨ੍ਹਾਂ ਨੇ ਨੈਸ਼ਨਲ ਕਰਾਇਆ ਵਾ। ਉਧਰ ਰੇਡਰ ਮੇਲਾ, ਉਧਰ ਸਾਡੇ ਐਨ ਆਰ I Veer.
ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਟੀਮ ਲੱਦੇ ਮੁੰਡੇ ਦੇ ਖਾਤੇ ਵਿੱਚ। ਬੱਚਿਆਂ ਨੂੰ ਬੇਨਤੀ ਹੈ ਕਿ ਸਾਈਡ ਤੇ ਹੋ ਜਾਓ।
ਆਪਣੇ ਬੇਟੇ ਨਾਲ ਖੁਦ ਇੱਕ ਟਰੈਕ ਕਰਦੇ ਪਏ ਹੋ ਤੇ ਕਿੱਦਾਂ ਲੱਗਦਾ ਪਿਆ ਤੁਹਾਨੂੰ, ਕਿ ਨਾਲ ਦਾ ਕਿ
ਸਰ, ਉਹ ਬਹੁਤ ਬਹੁਤ ਵਧੀਆ, ਕਿਉਂਕਿ ਉਹ ਡਰ ਗਿਆ ਸੀ, ਉਦੋਂ ਸਹਿਮ ਗਿਆ ਸੀ ਤੇ ਉਹ ਭੱਜ ਨਹੀਂ ਰਿਹਾ ਤੇ ਨਾ ਹੀ ਉਹ ਵੇਟ ਚੁੱਕਣ ਡਿਆ ਸੀ। ਹੁਣ ਜਦੋਂ ਮੈਂ ਆਈ ਹਾਂ ਨਾਲ ਤੇ ਫਿਰ ਉਹ ਮੈਂ ਕਿਹਾ ਸਾਰੇ ਨੇ ਪਿੱਛੇ ਹੋ ਜਾਓ, ਉਹਨਾਂ ਦਾ ਚੁੱਕਣਾ ਨਹੀਂ ਹੈਗਾ।
ਨਹੀਂ, ਕਿੱਦਾਂ ਮ- ਮਹਿ- ਮਹਿਸੂਸ ਕਰ ਰਿਹਾ ਮਹਿਸੂਸ ਕਰ ਰਿਹਾ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋਣ ਡਿਆ, ਕਿਉਂਕਿ ਉਹਨਾਂ ਦੇ ਪਾਪਾ ਹੀ ਖੁਦ ਗਾਈਡ ਕਰਦੇ ਉਹਨਾਂ ਨੂੰ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ?
ਮੈਂ ਕਹਿੰਦੀ ਸਾਰੇ ਬੱਚੇ ਨਸ਼ਾ ਮੁਕਤ ਹੋ ਤੇ ਖੇਡਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਹੋਣ ਤੇ ਖੇਡਣ ਬੱਚੇ।
ਤੁਹਾਨੂੰ।